सरकार वो चलाई गई मुहिम युद्ध नशे बुद्ध तहत मान जो श्री सरता सिंह चह आई पी एस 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 पी जी के दिशा निर्देश ਸ਼੍ਰੀ ਦੀਪਿੰਦਰ ਪਾਲ ਸਿੰਘ ਜੇਜੀ ਹੁਕਮਤਾਲ ਲਹਿਰਾ ਦੀ ਅਗਵਾਈ ਵਿੱਚ ਥਾਣਾ ਲਹਿਰਾ ਵੱਲੋਂ ਇਸ ਹਫ਼ਤੇ ਵਿੱਚ ਇੱਕ ਮੁਕੱਦਮਾ ਐਲ.ਡੀ.ਸਟ ਦਰਜ ਕੀਤਾ ਗਿਆ ਜਿਹੜੀ ਇੱਕ ਗੋਸ਼ੀ ਗ੍ਰਿਫਤਾਰ ਕੀਤਾ ਉਸ ਪਾਸੋਂ 7 ਕਿਲੋਗ੍ਰਾਮ ਓਪੀ ਜੁਦਾ ਉਸ ਬਰਾਮਦ ਰਹੀ ਗਈ ਸੀ ਇੱਕ ਮੁਕੱਦਮਾ ਐਕਸਾਈਜ ਐਕਟ ਦਰਜ ਕਰਕੇ ਉਸ ਪਾਸੋਂ 30 ਬੋਤਲਾਂ ਲਾਜਾਇਕ ਬਰਾਮਦ ਰਾਈਆਂ ਗਈਆਂ ਨੇ ਉਹਨਾਂ ਨੂੰ ਰੂਸ਼ੀਆ ਗੜਾ ਜੋੜ ਕੇ ਜਾਇਆ ਗਿਆ ਕਿ 7 ਵਿਅਕਤੀ ਜਿਹੜੇ ਕੰਡਕਟਰ ਸੀਗੇ ਉਹਨਾਂ ਨੂੰ ਡੀ-ਐਡਿਕਸ਼ਨ ਸੈਂਟਰ ਦੇ ਵਿੱਚ ਰਜਿਸਟ੍ਰੇਸ਼ਨ ਕਰਵਾ ਕੇ ਤੇ ਨਸ਼ਾ ਛਡਾਉਣ ਦੀ ਦਵਾਈ ਉਹ ਵੀ ਸ਼ੁਰੂ ਕਰਵਾਈ ਗਈ ਹੈ ਇਸ ਤੋਂ ਇਲਾਵਾ ਲਖਪਿੰਡਾ ਦੇ ਵਿੱਚ ਮੋਟਰ ਵੈੱਡਿਆ ਪੰਚਾਇਤਾਂ ਨਾਲ ਸੰਪਰਕ ਕਰਕੇ ਜੇ ਵੀ ਜੋ ਵੀ ਕੋਈ ਵਿਅਕਤੀ ਸਾਨੂੰ ਨਸ਼ੇ ਬਾਰੇ ਜਾਣਕਾਰੀ ਦਿੰਦਾ ਹੈ ਜਾ ਸਾਨੂੰ ਪਤਾ ਚੱਲਦਾ ਦੂਸਰੇ ਖਿਲਾਫ ਸ਼ਕਤੀਗਾਰ ਪੇਸ਼ ਆਇਆ ਜਾਂਦਾ ਤੇ ਸਾਨੂੰ ਪੂਰਨ ਰੋਸਾ ਵੱਧ ਗਿਆ ਤੇ ਲਸ਼ਿਆਂ ਦਾ ਖਾਤਮਾ ਮੁਕੰਮਲ ਤੌਰ ਤੇ ਹੋ ਚੁੱਕਾ ਹੈ ਜੋ ਵੀ ਕੋਈ ਇੱਕਾ ਦੁੱਕਾ ਕੰਪਲੇਂਟ ਆਉਂਦੀ ਹੈ ਅਸੀਂ ਤੁਰੰਤ ਹੀ ਉਸ ਦੇ ਅਧਾਰ ਤੇ ਕਾਰਵਾਈ ਕਰਕੇ ਉਹਨੂੰ ਜੇਲ੍ਹ ਤੇ ਕਹਿ ਦੇਣਾ